ਹੋਰ ਰਿਸ਼ਤੇਦਾਰਾਂ ਨੇ ਕੀ ਕਰਨਾ ਵਾ ਜਦੋਂ ਜਵਾਈ ਭਾਈ ਜਵਾਬ ਦੇਈ ਜਾਂਦੇ ਆ।
ਮੇਰੇ ਕੋਲ ਤਾਂ ਫਿਰ ਇੱਕੋ ਹੱਲ ਵਾ, ਪੈਲੀ ਗਹਿਣੇ ਪਾ ਦਿੰਨੇ ਆ ਤੇ ਉਹਨਾਂ ਨੂੰ ਪੈਸੇ ਦੇ ਦੇ, ਫੇਰ ਸੌਖੀ ਹੋ ਜਾਏਂਗੀ ਤੂੰ।
ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ। ਅੱਜ ਜਿੱਦਾਂ ਦੀਆਂ ਗੱਲਾਂ ਤੁਸੀਂ ਕਰਨ ਦੇ ਆ ਨਾ, ਇਹ ਮੈਨੂੰ ਕੱਲੀ ਕੱਲੀ ਯਾਦ ਵਾ।
ਜੇ ਤੇ ਤੂੰ ਇੱਥੋਂ ਨਿਕਲਣਾ ਚਾਹੁੰਦੀ ਆ ਨਾ, ਫਿਰ ਤੈਨੂੰ ਕੋਈ ਨਾ ਕੋਈ ਸਟੈਪ ਚੁੱਕਣਾ ਹੀ ਪੈਣਾ ਵਾ।
ਮੈਂ ਤੈਨੂੰ ਪੰਜ ਲੱਖ ਲਿਆ ਕੇ ਦੇ ਦਿੰਨਾ ਵਾ ਤੇ ਫੇਰ ਤੂੰ ਠੀਕ ਹੋ ਜਾਏਂਗੀ। ਆ ਵੇਖੀ ਚੁੰਨੀ ਚਾਨੀ ਕਿਦਾਂ ਲੱਥਦੀ ਆ ਮਿੰਟ 'ਚ। ਹੁਣ ਮੈਂ ਦੱਸ ਪੈਸੇ ਕਿੱਥੋਂ ਲਿਆ ਕੇ ਦੇ ਦਾਂ ਤੈਨੂੰ?
ਸੰਦੀਪ, ਮੰਮੀ ਕਿੱਥੇ ਆ?
ਨਹੀਂ, ਮੈਂ ਸਾਰੇ ਟੱਬਰ ਦਾ ਠੇਕਾ ਲਿਆ ਵਾ? ਕਦੇ ਮੰਮੀ ਆ ਜਾਂਦੇ ਆ, ਦਲਜੀਤ ਕਿੱਥੇ ਆ? ਕਦੀ ਦਲਜੀਤ ਆ ਜਾਂਦਾ, ਮੰਮੀ ਕਿੱਥੇ ਆ?
ਕਰੋ ਹਾਂ ਵਿਆਹ ਦੀਆਂ ਤਿਆਰੀਆਂ, ਕੋਈ ਗੱਲ ਨਹੀਂ, ਤੁਹਾਡੀ ਆਖਰੀ ਇੱਛਾ ਵੀ ਨਾ ਛੇਤੀ ਪੂਰੀ ਹੋ ਜਾਣੀ ਹੈ। ਮੈਂ ਸੋਚਣ ਡਈ ਆ ਕਿ ਮੇਰੇ ਕੋਲ ਗਹਿਣੇ ਪਏ ਆ ਤੇ ਉਹਨਾਂ ਨੂੰ ਵੇਚ ਕੇ ਨਾ ਤੇ ਵੀਰੇ ਨੂੰ ਪੈਸੇ ਦੇ ਦਿੰਦੀ ਆ। ਹੁਣ ਤੇ ਵਿਚਾਰਿਆਂ ਨੂੰ ਲੋੜ ਵਾ, ਮੈਂ ਨਹੀਂ ਲੋੜ ਪੂਰੀ ਕਰਨੀ ਤੇ ਕਿੰਨੇ ਕਰਨੀ ਆ? ਇਦਾਂ ਕਰਦੀ ਆ, ਵੀਰੇ ਨੂੰ ਫੋਨ ਲਾਉਣੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਪੈਸੇ ਲੈ ਜਾਓ ਆ ਕੇ। ਗਹਿਣੇ ਤੇ ਮੇਰੇ ਇੱਥੇ ਹੀ ਪਏ ਆ। ਇਦਾਂ ਕਰਦੀ ਆ, ਇਹਨਾਂ ਨੂੰ ਵੇਚ ਕੇ ਨਾ ਤੇ ਪੈਸੇ ਲਿਆ ਦਿੰਦੀ ਆ। ਨਾਲ ਮੈਂ ਵੀਰੇ ਨੂੰ ਫੋਨ ਲਾਵਾਂ ਕਿ ਪੈਸੇ ਲੈ ਜਿਓ ਆ ਕੇ। ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਹੋਰ ਸੁਣਾ, ਠੀਕ ਠਾਕ?
ਹਾਂਜੀ ਵਧੀਆ ਵੀਰ ਜੀ, ਤੁਸੀਂ ਸੁਣਾਓ, ਭਾਬੀ ਠੀਕ ਆ?
ਹਾਂ ਠੀਕ ਠਾਕ, ਵਧੀਆ ਸਾਰੇ। ਤੂੰ ਸੁਣਾ, ਭਾਜੀ ਹੋਣੀ ਠੀਕ ਠਾਕ?
ਹਾਂਜੀ ਹਾਂਜੀ, ਸਾਰੇ ਵਧੀਆ ਵਾ। ਤੇ ਮੇਰੀ ਗੱਲ ਸੁਣੋ, ਪੈਸੇ ਲੈ ਜਾਓ ਆ ਕੇ।
ਹਾਂਜੀ। ਪੈਸੇ ਲੈ ਜਾਓ ਆਣ ਕੇ?
ਨਾਲੇ ਨਾ ਤੁਹਾਨੂੰ ਕੀ ਲੋੜ ਪੈ ਗਈ ਪੈਸਿਆਂ ਦੀ?
ਸੰਦੀਪ, ਪੈਸਿਆਂ ਦੀ ਲੋੜ ਮੈਨੂੰ ਨਹੀਂ ਆ, ਪੈਸਿਆਂ ਦੀ ਲੋੜ ਤੇਰੀ ਭਾਬੀ ਨੂੰ ਆ।
ਭਾਬੀ ਨੂੰ ਆ? ਭਾਬੀ ਨੇ ਕੀ ਕਰਨੇ ਪੈਸੇ?
ਉਹ ਉਹਦੇ ਪੇਕੇ ਮੰਗਣ ਡੇ ਆ ਪੈਸੇ।
ਅੱਛਾ, ਭਾਬੀ ਨੇ ਤੇ ਮੈਨੂੰ ਇਹ ਗੱਲ ਦੱਸੀ ਨਹੀਂ ਆ ਕਿ ਪੇਕੇ ਮੰਗਣ ਡੇ ਆ।
ਹਾਂ।
ਮੈਨੂੰ ਸਿਰਫ ਇੰਨਾ ਕਿਹਾ ਸੀ ਸਾਨੂੰ ਨਾ ਪੈਸਿਆਂ ਦੀ ਲੋੜ ਵਾ ਤੇ ਜਿੱਥੋਂ ਮਰਜ਼ੀ ਕਰਕੇ ਦੇ।
ਨਾਲੇ ਮੈਂ ਤੇਰੇ ਵਿਆਹ ਦੇ ਨਾ ਇੰਨਾ ਕਰਜ਼ਾ ਨਹੀਂ ਸੀ ਚੁੱਕਿਆ, ਜਿੰਨੇ ਕਿ ਤੇਰੇ ਵਿਆਹ ਦੇ ਚਾਹੀਦੇ ਸੀ ਇੰਨੇ ਕਿ ਮੇਰੇ ਕੋਲ ਪੈਸੇ ਹੈਗੇ।
ਚੰਗਾ ਆ ਵੀਰ ਜੀ, ਮੈਨੂੰ ਤੁਸੀਂ ਦੱਸ ਦਿੱਤਾ ਵਾ। ਮੈਂ ਤੇ ਮੈਨ- ਮੈਨੂੰ ਨਹੀਂ ਦੱਸਿਆ ਕੁਝ ਵੀ।
ਅੱਛਾ, ਇੰਨੀ ਗੱਲ ਤੈਨੂੰ ਦੱਸੀ ਨਹੀਂ ਉਹਨੇ ਕਿ ਪੈਸੇ ਸਾਨੂੰ ਚਾਹੀਦੇ?
ਮੈਂ ਤੇ ਆਪਣੇ ਗਹਿਣੇ ਵੇਚ ਕੇ ਨਾ ਤੁਹਾਨੂੰ ਪੈਸੇ ਦੇਣੇ ਸੀ।
ਵੇਖਾਂ ਜੇ ਉਹ ਪੈਸੇ ਦੇਣ ਲੱਗੀ ਆ ਤੇ ਇਹ ਜਵਾਬ ਕੋ ਦੇਣ ਦੇ ਆ ਭਲਾ ਉਹਨਾਂ ਨੂੰ? ਕੋਈ ਨਹੀਂ, ਇਹਨਾਂ ਨਾਲ ਤਾਂ ਗੱਲ ਮੈਂ ਕਰਦੀ ਚੱਜ ਨਾਲ ਹੀ। ਹੁਣ ਮੈਨੂੰ ਲੋੜ ਪਈ ਹੈ ਨਾ, ਸਾਰੇ ਪਛਾਣ ਕਰੀ ਜਾਂਦੇ ਆ।
ਆਹ ਤੇ ਚੰਗੇ ਵੇਲੇ ਤੁਸੀਂ ਗੱਲ ਕਰ ਦਿੱਤੀ ਮੇਰੇ ਨਾਲ।
ਗਹਿਣੇ ਵੇਚ ਕੇ? ਸੰਦੀਪ, ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ ਕਿਤੇ?
ਉਹ ਵੀਰ ਜੀ, ਮੈਨੂੰ ਜਿੱਦਾਂ ਭਾਬੀ ਨੇ ਕਿਹਾ ਸੀ ਨਾ, ਮੈਂ ਤੇ ਉਦਾਂ ਹੀ ਕਰਨ ਡਈ ਸੀ ਕਿ ਚੱਲ ਵੀਰ ਨੂੰ ਚਾਹੀਦੇ ਆ, ਮੈਂ ਨਹੀਂ ਲੋੜ ਪੂਰੀ ਕਰਨੀ ਤੇ ਹੋਰ ਕਿੰਨੇ ਕਰਨੀ ਆ।
ਓਏ ਉਹ ਤੇ ਉਹਦੇ ਪੇਕਿਆਂ ਨੂੰ ਲੋੜ ਵਾ, ਮੈਨੂੰ ਥੋੜੀ ਲੋੜ ਵਾ।
ਜੇ ਉਹਦੇ ਪੇਕਿਆਂ ਨੂੰ ਚਾਹੀਦੇ ਨਾ, ਫਿਰ ਤਾਂ ਨਹੀਂ ਮੈਂ ਦਿੰਦੀ ਪੈਸੇ। ਮੈਂ ਉਹਦੀ ਮਦਦ ਕਰਾਂ?
ਤੂੰ ਉਹਨੂੰ ਮਨਾ ਕਰ ਦੇ ਵੀ ਸਾਡੇ ਕੋਲ ਬੰਦੋਬਸਤ ਨਹੀਂ ਹੋਇਆ ਪੈਸਿਆਂ ਦਾ।
ਨਾਲੇ ਉਹਨੂੰ ਸ਼ਰਮ ਨਹੀਂ ਆਉਂਦੀ?
ਉਹੋ ਜੀ ਤੂੰ ਸ਼ਦੈਣ ਵਾ ਜਿਹਨੇ ਗਹਿਣੇ ਵੇਚਤੇ ਆ।
ਚਲੋ ਠੀਕ ਆ ਵੀਰ ਜੀ, ਫਿਰ ਮੈਂ ਕਰਦੀ ਤੁਹਾਡੇ ਨਾਲ ਗੱਲ। ਵੇਖਾਂ ਕਿੱਡੀ ਚਲਾਕ ਬਣੀ ਫਿਰਦੀ ਸੀ। ਇਹਨੂੰ ਇਹ ਹੋਣਾ ਵਾ ਕਿ ਸੰਦੀਪ ਨੂੰ ਮੈਂ ਆਪਣੇ ਜਾਲ 'ਚ ਲੈ ਆਉਂਗੀ ਤੇ ਪੈਸੇ ਕਢਵਾ ਲੂੰਗੀ। ਮੈਂ ਵੀ ਨਾ ਐਡੀ ਬੇਵਕੂਫ ਨਹੀਂ ਹੈਗੀ ਕਿ ਤੇਰੇ ਮਗਰ ਲੱਗ ਜੂੰਗੀ। ਨਾਲੇ ਮੈਂ ਆਪਣੇ ਗਹਿਣੇ ਵੇਚ ਦੇਣ ਲੱਗੀ ਸੀ, ਆਪਣਾ ਹੀ ਨੁਕਸਾਨ ਕਰਨ ਡਈ। ਇਹਦੇ ਇਰਾਦੇ 'ਚ ਇਹ ਹੀ ਕਿ ਮੈਂ ਭੋਲੇ ਭਾਏ ਪੈਸੇ ਲੈ ਲੂੰਗੀ, ਇਹਨੂੰ ਕਿਹੜਾ ਪਤਾ ਲੱਗਣ ਡਿਆ ਵਾ। ਚੱਲ ਜੇ ਵੀਰ ਨੂੰ ਲੋੜ ਹੁੰਦੀ ਨਾ ਤੇ ਮੈਂ ਸੌ ਵਾਰੀ ਦਿੰਦੀ। ਨਾਲੇ ਇਹਦੇ ਪੇਕਿਆਂ ਨੂੰ ਮਾਸਾ ਸ਼ਰਮ ਨਹੀਂ ਹੈਗੀ, ਇਹਦੇ ਕੋਲ ਪੈਸੇ ਮੰਗਣ ਡੇ ਆ। ਮੈਂ ਤਾਂ ਨਹੀਂ ਮਦਦ ਕਰਦੀ ਇਹਨਾਂ ਦੀ ਕਦੇ ਵੀ। ਇਹਨਾਂ ਨੇ ਮੇਰੀ ਮਰਜ਼ੀ ਦੇ ਖਿਲਾਫ ਵਿਆਹ ਕੀਤਾ ਸੀ ਨਾ, ਕੋਈ ਗੱਲ ਨਹੀਂ, ਮੰਗੇ ਹੁਣ ਜਿਹਦੇ ਕੋਲ ਮੰਗਣੇ ਪੈਸੇ, ਮੈਂ ਤਾਂ ਨਹੀਂ ਦਿੰਦੀ।
ਇਹਨਾਂ ਨਾਲ ਤਾਂ ਮੈਂ ਗੱਲ ਕਰਦੀ ਆ ਨਾ ਹੁਣ। ਮੇਰੀ ਗੱਲ ਸੁਣੋ, ਜੇ ਉਹ ਪੈਸਿਆਂ ਵੱਲੋਂ ਹਾਂ ਕਰਨ ਦੀ ਆ ਤਾਂ ਤੁਸੀਂ ਕਿਉਂ ਮਨਾ ਕੀਤਾ ਸੰਦੀਪ ਨੂੰ?
ਦੱਸੋ। ਮੇਰੀ ਗੱਲ ਸੁਣ, ਮੈਂ ਸੰਦੀਪ ਨੂੰ ਕੁਛ ਨਹੀਂ ਕਿਹਾ। ਨਾਲੇ ਮੈਨੂੰ ਸੰਦੀਪ ਦੇ ਸੁਭਾਅ ਦਾ ਪਤਾ ਵਾ ਕੀ ਕਰਦੀ ਫਿਰਦੀ ਆ ਉਹ।
ਕੀ ਕਰਦੀ ਫਿਰਦੀ ਆ? ਹੁਣ ਮੈਨੂੰ ਲੋੜ ਪਈ ਹੈ ਨਾ ਤੇ ਸਾਰੇ ਪਿੱਛੇ ਹਟਾ ਦੋ, ਆਪ ਵੀ ਹਟ ਗਏ ਆ, ਭੈਣ ਨੂੰ ਵੀ ਹਟਾ ਦੋ। ਉਦੋਂ ਭਾਬੀ ਚੰਗੀ ਲੱਗਦੀ ਸੀ ਜਦੋਂ ਲੋੜ ਸੀ ਮੇਰੀ, ਹੁਣ ਗੱਲਾਂ ਮਾਰਦੇ ਫਿਰਦੇ ਤੁਸੀਂ।
ਉਹਦਾ ਕੱਲ੍ਹ ਹੀ ਲੱਗੀਆਂ ਘਰ ਪੁੱਟਣ, ਜੇ ਵਸਣ ਰਸਣ ਡੈ ਪਈ ਆ ਉੱਥੇ ਤੇ ਚੁੱਪ ਕਰਕੇ ਨਾ ਆਪਣੇ ਪੇਕਿਆਂ ਨੂੰ ਜਵਾਬ ਦੇ ਦੇ।
ਕੋਈ ਗੱਲ ਨਹੀਂ, ਆਹ ਗੱਲ ਮੈਨੂੰ ਚੇਤੇ ਰਹੂਗੀ ਕਿ ਮੇਰੇ ਭਰਾ ਨੂੰ ਲੋੜ ਪਈ ਸੀ ਤੇ ਤੁਸੀਂ ਸਾਥ ਨਹੀਂ ਦਿੱਤਾ। ਕੀ ਹੋ ਚੱਲਿਆ ਜੇ ਪੈਸੇ ਦੇ ਦਿੰਦੇ ਤੇ?
ਤੇ ਪੈਸੇ ਆਉਣੇ ਕਿੱਥੋਂ ਆ? ਤੂੰ ਵੀ ਦੱਸ ਦੇ ਨਾ ਪੈਸੇ ਲਿਆਵਾਂ ਕਿੱਥੋਂ?
ਤੁਹਾਡੇ ਕੋਲ ਤਾਂ ਹੈ ਹੀ ਕੱਖ ਨਹੀਂ ਆ ਕਿ ਖਾਲੀ ਬੈਠੇ ਹੋ। ਸ਼ਦੈਨ ਤੇ ਮੈਂ ਨਿਕਲੀ ਆ ਜਿਹੜੀ ਤੁਹਾਡੇ ਮਗਰ ਲੱਗ ਗਈ ਆ, ਠੀਕ ਆ ਨਾ? ਹੁਣ ਪੈ ਲੈਣ ਦੋ ਲੋੜ ਤੁਹਾਡੀ ਭੈਣ ਨੂੰ, ਵੇਖਿਓ ਸਹੀ ਕਿੱਦਾਂ ਜਵਾਬ ਦਿੰਨੀ ਆ। ਸ਼ਦੈਨ ਤੇ ਮੈਂ ਜਿਹੜੀ ਮਗਰ ਜਾਨੀ ਆ, ਉਹਨੂੰ ਵਸਾਉਂਦੀ ਆ ਉੱਥੇ। ਉਹਦੀ ਔਕਾਤ ਹੀ ਇਹੋ ਜਿਹੀ ਆ, ਉਹ ਨਹੀਂ ਵਸਣ ਵਾਲੀ ਹੈਗੀ ਉੱਥੇ।
ਤੇ ਤੇਰਾ ਦਿਮਾਗ ਨਹੀਂ ਕੰਮ ਕਰਦਾ? ਨਵੀਂ ਸਮੀਂ ਰਿਸ਼ਤੇਦਾਰੀ ਆ, ਮੂੰਹ ਚੁੱਕ ਕੇ ਉਹਨਾਂ ਨੂੰ ਫੋਨ ਕਰਦਾ ਤੂੰ, ਉਹਦੀ ਬੇਇੱਜ਼ਤੀ ਕਰਾਏਂਗੀ ਉੱਥੇ।
ਮੂੰਹ ਚੁੱਕੇ ਤੇ ਹੈਗੀ ਤੇ ਰਿਸ਼ਤੇਦਾਰੀ ਆ ਨਾ ਸਾਡੀ, ਫਿਰ ਕੀ ਹੋਇਆ ਜੇ ਮੰਗ ਲਏ ਤੇ?
ਤੇ ਬਾਕੀ ਰਿਸ਼ਤੇਦਾਰ ਮਰ ਗਏ ਆ, ਬਾਕੀਆਂ ਨੂੰ ਫੋਨ ਕਰ। ਹਾਂ,
ਜਦੋਂ ਤੁਸੀਂ ਨਹੀਂ ਪੈਸੇ ਦੇਂਦੇ, ਹੋਰ ਰਿਸ਼ਤੇਦਾਰਾਂ ਨੇ ਕੀ ਕਰਨਾ ਵਾ ਜਦੋਂ ਜਵਾਈ ਭਾਈ ਜਵਾਬ ਦੇਈ ਜਾਂਦੇ ਆ।
ਮੇਰੇ ਕੋਲ ਤਾਂ ਫਿਰ ਇੱਕੋ ਹੱਲ ਵਾ, ਪੈਲੀ ਗਹਿਣੇ ਪਾ ਦਿੰਨੇ ਆ ਤੇ ਉਹਨਾਂ ਨੂੰ ਪੈਸੇ ਦੇ ਦੇ, ਫੇਰ ਸੌਖੀ ਹੋ ਜਾਏਂਗੀ ਤੂੰ।
ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ, ਅੱਜ ਜਿੱਦਾਂ ਦੀਆਂ ਗੱਲਾਂ ਤੁਸੀਂ ਕਰਨ ਦੇ ਆ ਨਾ, ਇਹ ਮੈਨੂੰ ਕੱਲੀ ਕੱਲੀ ਯਾਦ ਵਾ।
ਜਦੋਂ ਉਹਨਾਂ ਦੀ ਜੇਬ ਸਾਥ ਨਹੀਂ ਦਿੰਦੀ ਤੇ ਮੁੰਡੇ ਨੂੰ ਨਾ ਘੱਲ ਦੇ।
ਕੋਈ ਗੱਲ ਨਹੀਂ, ਕੱਲ ਨੂੰ ਤੁਹਾਡੇ ਵੀ ਤੇ ਜਵਾਕ ਹੋਣੇ ਹੀ ਆ ਨਾ, ਫਿਰ ਮੈਂ ਤੁਹਾਨੂੰ ਦੱਸੂਗੀ ਮੰਗਿਓ ਕਿਸੇ ਕੋ ਪੈਸੇ ਕਿੱਦਾਂ ਮੰਗਦੇ ਆ।
ਉਹ ਮੈਂ ਨਹੀਂ ਮੰਗਦਾ ਕਿਸੇ ਕੋਲੋਂ ਵੀ ਪੈਸੇ, ਚੰਗਾ?
ਕੋਈ ਗੱਲ ਨਹੀਂ, ਮੈਂ ਕਿਹਾ ਕੋਈ ਨਹੀਂ।
ਇਹ ਤੇਰੇ ਪੇਕਿਆਂ ਨੂੰ ਹੀ ਆਦਤ ਵਾ। ਪੰਜ ਲੱਖ ਰੁਪਈਆ ਨਾ ਹੋਇਆ ਠੀਕਰੀਆਂ ਹੋਈਆਂ ਵੀ ਤੈਨੂੰ ਮੈਂ ਇਕੱਠੇ ਕਰਕੇ ਦੇ ਦਾਂ।
ਮੈਂ ਤੇ ਭਾਂਡੇ ਸਾਫ਼ ਕਰਕੇ ਗਈ ਸੀ, ਸਾਰੇ ਇੱਥੇ ਰੱਖੇ ਸੀ ਤੇ ਇੱਥੇ ਕਿੰਨੇ ਰੱਖ ਦਿੱਤੇ ਆ? ਸਿਆਪਾ ਖਾਨਾ ਜਾਂ ਮੇਰੇ ਭਾ ਦਾ। ਜੇ ਮੈਂ ਸਾਫ਼ ਕਰ ਗਈ ਸੀ ਤੇ ਮਾਤਾ ਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਚੱਲ ਮੈਂ ਭਾਂਡੇ ਟੰਗਦਾ। ਮੇਰੇ ਕੋਲ ਨਹੀਂ ਕੰਮ ਕੁੰਮ ਹੁੰਦਾ। ਇਦਾਂ ਕਰਦੀ ਆ, ਸਹੇਲੀ ਨੂੰ ਫੋਨ ਕਰਦੀ ਆ, ਉਹਨਾਂ ਟਾਈਮ ਪਾਸ ਕਰ ਲੈਨੀ ਘੜੀ ਕੁ, ਆਪੇ ਕਰਦੇ ਰਹਿਣ ਕੰਮ। ਹੈਲੋ, ਹਾਂ ਸਿੰਮੀ, ਕੀ ਹਾਲ ਆ?
ਹੈਲੋ। ਠੀਕ ਠਾਕ, ਹੋਰ ਸੁਣਾ ਸੰਦੀਪ, ਠੀਕ ਠਾਕ?
ਹਾਂਜੀ ਹਾਂਜੀ ਵਧੀਆ, ਤੂੰ ਸੁਣਾ?
ਮੈਂ ਵੀ ਠੀਕ ਠਾਕ, ਕੀ ਕਰਨ ਡੇ?
ਕੁਝ ਨਹੀਂ ਕਰਨਾ ਕੀ ਆ, ਘਰਾਂ ਦੇ ਕੰਮ ਨਹੀਂ ਮੁੱਕਦੇ।
ਆਹੋ ਇਹ ਵੀ ਹੈ ਵਾ। ਹੋਰ ਸੰਦੀਪ, ਰੋਟੀ ਪਾਣੀ ਖਾ ਲਿਆ?
ਰੋਟੀ ਪਾਣੀ ਕਾਹਦਾ ਖਾਣਾ ਵਾ, ਮੈਂ ਤੇ ਨਾ ਇੱਥੇ ਸਿਆਪੇ ਨੂੰ ਫੜੀ ਗਈ ਆ। ਮੈਂ ਤੇ ਐਵੇਂ ਵਿਆਹ ਕਰਾ ਲਿਆ ਵਾ। ਜੇ ਮੈਂ ਪੇਕੇ ਜਾਨੀ ਆ ਤੇ ਉੱਥੇ ਭਰਾ ਭਰਜਾਈ ਮੂੰਹ ਬਣਾ ਲੈਂਦੇ ਆ, ਜੇ ਮੈਂ ਇੱਥੇ ਆ ਤੇ ਇਹਨਾਂ ਦਾ ਕੰਮ ਹੀ ਨਹੀਂ ਮੁੱਕਦਾ। ਕੀ ਕਰਾਂ ਮੈਂ, ਸਮਝ ਨਹੀਂ ਆਉਂਦੀ ਮੈਨੂੰ।
ਤੈਨੂੰ ਤੇ ਸੰਦੀਪ ਮੈਂ ਕਿਹਾ ਵਾ ਕਿ ਚੁੱਪ ਕਰਕੇ ਤਲਾਕ ਲੈ ਲੈ, ਤੂੰ ਕਿਹੜੀ ਮੇਰੀ ਗੱਲ ਮੰਨਨੀ ਆ।
ਸਿੰਮੀ, ਤਲਾਕ ਮੈਂ ਕਿੱਦਾਂ ਲਵਾਂ, ਕਿੱਦਾਂ ਕੇਸ ਕਰੂੰਗੀ? ਤੂੰ ਨਾ ਮੈਨੂੰ ਕੋਈ ਹੋਰ ਸਲਾਹ ਦੇ।
ਸੰਦੀਪ, ਤੈਨੂੰ ਸਲਾਹ ਤੇ ਮੈਂ ਹੋਰ ਦੇ ਦਾਂ, ਪਰ ਤੇਰੇ 'ਚ ਨਾ ਹਿੰਮਤ ਹੈ ਨਹੀਂ ਆ।
ਹਿੰਮਤ ਮੇਰੇ 'ਚ ਬਹੁਤ ਵਾ, ਤੂੰ ਇਹ ਗੱਲ ਦੀ ਟੈਨਸ਼ਨ ਨਾ ਲੈ, ਤੂੰ ਮੈਨੂੰ ਬਸ ਸਲਾਹ ਦੇ।
ਤੇ ਫਿਰ ਮੈਨੂੰ ਤੂੰ ਪਹਿਲਾਂ ਇਹ ਦੱਸ, ਤੁਹਾਡੇ ਘਰ 'ਚ ਹੈ ਕੌਣ ਕੌਣ ਆ?
ਸਿੰਮੀ, ਮੇਰੇ ਘਰ ਤੇ ਮੇਰੀ ਸੱਸ ਵਾ ਤੇ ਘਰ ਵਾਲਾ ਵਾ, ਨਨਾਣ ਵੀ ਹੈਗੀ ਸੀ ਤੇ ਉਹਨੂੰ ਤੇ ਮੈਂ ਘਰੋਂ ਕੱਢ ਦਿੱਤਾ ਵਾ।
ਅੱਛਾ। ਠੀਕ ਆ ਠੀਕ ਆ ਸੰਦੀਪ, ਫਿਰ ਤੇ ਤੇਰਾ ਰਾਹ ਸਾਫ਼ ਆ।
ਸਿੰਮੀ, ਤੇਰੇ ਕਹਿਣ ਦਾ ਕੀ ਮਤਲਬ ਆ? ਮੈਨੂੰ ਤਾਂ ਡਰ ਜਾ ਲੱਗਣ ਡਿਆ ਵਾ।
ਸੰਦੀਪ, ਜੇ ਤੇ ਤੂੰ ਰੋ ਰੋ ਕੇ ਇੱਥੇ ਜ਼ਿੰਦਗੀ ਕੱਟਣੀ ਆ ਨਾ, ਫਿਰ ਤੂੰ ਇੱਥੇ ਏਦਾਂ ਹੀ ਰਹਿ। ਜੇ ਤੇ ਤੂੰ ਇੱਥੋਂ ਨਿਕਲਣਾ ਚਾਹੁੰਦੀ ਆ ਨਾ, ਫਿਰ ਤੈਨੂੰ ਕੋਈ ਨਾ ਕੋਈ ਸਟੈਪ ਚੁੱਕਣਾ ਹੀ ਪੈਣਾ ਵਾ।
ਸਿੰਮੀ, ਮੈਨੂੰ ਦੱਸ ਤੇ ਸਹੀ, ਕਹਿਣਾ ਕੀ ਚਾਹੁੰਦੀ ਆ ਤੂੰ?
ਸੰਦੀਪ, ਤੈਨੂੰ ਮੈਂ ਦੱਸ ਵੀ ਦਵਾਂਗੀ, ਪਹਿਲਾਂ ਤੂੰ ਆਪਣੇ ਆਪ ਨੂੰ ਸਮਝਾ ਲੈ ਕਿ ਇਹ ਕੰਮ ਕਰਨਾ ਵਾ ਕਿ ਨਹੀਂ ਕਰਨਾ। ਤੂੰ ਡਰਦੀ ਬੜਾ ਡਈ ਹੋਣੀ ਤੇ ਅੱਗੇ ਅੱਗੇ ਬੜਾ ਕੁਛ ਹੋਣਾ ਅਜੇ।
ਚੱਲ ਠੀਕ ਆ, ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਸੋਚੂੰਗੀ।
ਨਹੀਂ ਨਹੀਂ, ਤੂੰ ਜ਼ਰੂਰ ਸੋਚੀ, ਠੀਕ ਆ? ਨਹੀਂ ਤੇ ਮੈਂ ਤੈਨੂੰ ਬਾਅਦ ਚ ਫੇਰ ਫੋਨ ਕਰਾਂਗੀ।
ਚੱਲ ਠੀਕ ਆ।
ਚੰਗਾ।
ਗੱਲ ਤੇ ਸਿੰਮੀ ਦੀ ਵੀ ਠੀਕ ਵਾ। ਜੇ ਨਰਕ ਚੋਂ ਨਿਕਲਣਾ ਵਾ ਨਾ ਸੰਦੀਪ, ਕੁਝ ਨਾ ਕੁਝ ਤੇ ਕਰਨਾ ਹੀ ਪੈਣਾ ਵਾ। ਅੱਗੇ ਇਹਨਾਂ ਸਾਰਿਆਂ ਦਾ ਕਰਕੇ ਨਾ ਮੇਰੀ ਜ਼ਿੰਦਗੀ ਬਰਬਾਦ ਹੋ ਗਈ ਆ। ਇਦਾਂ ਕਰਦੀ ਆ, ਜਿੱਦਾਂ ਵੀ ਮੈਨੂੰ ਸਿੰਮੀ ਕਹੂਗੀ ਨਾ, ਉਦਾਂ ਹੀ ਕਰੂੰਗੀ ਹੁਣ।
ਚੱਲ ਆਹ ਤੇ ਕੰਮ ਹੋ ਗਿਆ ਵਾ। ਹੁਣ ਘਰ ਵੀ ਜਾ ਕੇ ਵੇਖਾਂ ਵੀ ਕੁਛ ਕੀਤਾ ਵੀ ਆ ਕਿ ਨਹੀਂ ਉੱਥੇ ਘਰ ਵੀ ਉਹਨੇ। ਹੁਣ ਮੈਨੂੰ ਘਰ ਵੀ ਕਰਨਾ ਪੈਣਾ ਸਾਰਾ ਹੀ ਜਾ ਕੇ। ਕਾਹਦਾ ਪੁੱਤ ਵਿਆਹਿਆ ਮੈਂ, ਮੈਨੂੰ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ ਵਿਆਹੁਣ ਦਾ। ਹੁਣ ਜਾ ਕੇ ਵੇਖਨੀ ਆ, ਪਤਾ ਨਹੀਂ ਰੋਟੀ ਵੀ ਕੋਈ ਪੱਕੀ ਆ ਕਿ ਨਹੀਂ ਪੱਕੀ, ਉਹ ਵੀ ਮੈਨੂੰ ਜਾ ਕੇ ਕਰਨਾ ਪੈਣਾ ਵਾ। ਕੀ ਕਰਾਂ ਮੈਂ, ਖਪਾ ਘਰ ਦਾ ਕਰਾਂ ਕਿ ਜਾਂ ਮੈਂ ਬਾਹਰ ਦਾ ਕਰਾਂ ਆਣ ਕੇ? ਕੋਈ ਨਹੀਂ, ਚੱਲ ਵੇਖ ਲੈਂਦੀ ਹਾਂ ਜਾ ਕੇ।
ਰੁਪਿੰਦਰ, ਤਾਂ ਉੱਠ, ਸਿਰ ਬੱਧਾ ਵਾ। ਰੋਟੀ ਪਾਣੀ ਦਾ ਫਿਕਰ ਹੈਗਾ ਵਾ ਕਿ ਨਹੀਂ ਹੈਗਾ? ਤਾਂ ਤੇ ਉੱਠ।
ਕਿਉਂ ਐਵੇਂ ਪਰੇਸ਼ਾਨ ਕਰੀ ਜਾਂਦੇ ਆ ਜੇ ਮੈਂ ਲੰਮੇ ਪਈ ਆ ਤੇ?
ਨਹੀਂ ਤੇ ਰੋਟੀ ਪਾਣੀ ਕਿੰਨੇ ਬਣਾਉਣਾ ਵਾ?
ਮੇਰੇ ਕੋ ਨਹੀਂ ਪੱਕਦਾ ਰੋਟੀ ਪਾਣੀ, ਠੀਕ ਆ ਨਾ? ਮੈਂ ਕੱਲ ਹੀ ਪਕਾਵਾਂ ਰੋਟੀ?
ਤੇਰੇ ਕੋ ਨਹੀਂ ਪੱਕਦਾ ਤੇ ਕਿੰਨੇ ਪਕਾਉਣਾ?
ਜਦੋਂ ਇਹ ਜਦੋਂ ਮੇਰੀ ਇਹ ਘਰ ਦੇ ਵਿੱਚ ਇੱਜ਼ਤ ਹੈ ਨਹੀਂ ਕੋਈ, ਕੋਈ ਮੈਨੂੰ ਪੁੱਛਦਾ ਹੀ ਨਹੀਂ ਆ ਵੀ ਚਾਹੇ ਤੈਨੂੰ ਕਿਹੜੀ ਚੀਜ਼ ਦੀ ਲੋੜ ਆ ਕਿਹੜੀ ਨਹੀਂ, ਤੇ ਮੈਂ ਕੱਲ ਹੀ ਰੋਟੀਆਂ ਪਕਾਉਂਦੀ ਫਿਰਾਂ? ਮੇਰੇ ਕੋ ਨਹੀਂ ਪੱਕਦੀਆਂ, ਠੀਕ ਵਾ ਨਾ? ਪਕਾ ਕੇ ਤੇ ਖਾ ਲਓ।
ਮੈਂ ਤੈਨੂੰ ਪੰਜ ਲੱਖ ਲਿਆ ਕੇ ਦੇ ਦਿੰਦਾ ਵਾ ਤੇ ਫੇਰ ਤੂੰ ਠੀਕ ਹੋ ਜਾਏਂਗੀ। ਆ ਵੇਖੀ ਚੁੰਨੀ ਚਾਨੀ ਕਿਦਾਂ ਲੱਥਦੀ ਆ ਮਿੰਟ 'ਚ। ਹੁਣ ਮੈਂ ਦੱਸ ਪੈਸੇ ਕਿੱਥੋਂ ਲਿਆ ਕੇ ਦੇ ਦਾਂ ਤੈਨੂੰ? ਬਾਰ-ਬਾਰ ਫੇਰ ਉਹੀ ਗੱਲਾਂ ਕਰੀ ਜਾਂਦੀ ਆ ਤੂੰ। ਮੁਖ ਦਾ ਕਲੇਸ਼ ਪਾਇਆ ਘਰ ਦੇ ਵਿੱਚ।
ਮੈਂ ਤੁਹਾਨੂੰ ਕਹਿੰਦੀ ਆ ਨਾ ਕਿ ਮੇਰੇ ਨਾਲ ਬਹਿਸ ਬਸਾਈ ਨਾ ਕਰੋ, ਮੇਰਾ ਸਿਰ ਪੱਟਣ ਦੇ ਅੱਗੇ ਹੀ, ਮੇਰੇ ਨਾਲ ਨਾ ਹੀ ਗੱਲ ਕਰੋ ਤੇ ਚੰਗੀ ਗੱਲ ਵਾ।
ਉਹ ਮੈਨੂੰ ਪਤਾ ਵਾ ਕਿਹੜੀ ਗੱਲੋਂ ਸਿਰ ਪਾਟਣ ਡਿਆ ਵਾ ਤੇਰਾ, ਠੀਕ ਆ ਨਾ? ਜੇ ਸੰਦੀਪ ਵੱਲ ਵਾ ਉਹ ਤਾਂ ਤੂੰ ਰਫੜ ਪਾਤਾ ਵਾ, ਅਗਲੀ ਨੇ ਸੋਨਾ ਵੇਚਤਾ ਤੇਰੇ ਕਰਕੇ।
ਨਹੀਂ, ਮੈਂ ਸਿਆਪਾ ਪਾਇਆ ਵਾ?
ਹੋਰ ਕਿੰਨੇ ਪਾਇਆ ਵਾ?
ਮੈਂ ਤਾਂ ਸਗੋਂ ਉਹਨੂੰ ਉੱਥੇ ਵਸਾਉਣ ਦੀ ਆ, ਤੁਸੀਂ ਦੂਜੇ ਪਾਸੇ ਹੋ ਗਏ ਆ ਹੁਣ।
ਆ ਚੰਗੇ ਵਸਾਉਣ ਵਾਲੇ ਕੰਮ ਆ, ਪੰਜ ਲੱਖ ਰੁਪਈਆ ਤੂੰ ਮੰਗ ਲਿਆ ਉਹਨਾਂ ਕੋਲ।
ਹੁਣ ਨਾ ਮੈਂ ਮਗਰ ਗਈ, ਭਾਵੇਂ ਉੱਥੇ ਰਹਿ ਜੇ ਤੇ ਭਾਵੇਂ ਮਰ ਜੇ, ਜੋ ਮਰਜ਼ੀ ਹੋਵੇ।
ਓਏ ਉਹ ਤੇ ਮੇਰੇ ਹਿਸਾਬ ਨਾਲ ਉਦੋਂ ਦੀ ਵਸਣ ਨੂੰ ਫਿਰਨ ਡਈ, ਤੂੰ ਨਹੀਂ ਵਸਣ ਦੇਣ ਡਈ ਉਹਨੂੰ।
ਆਹੋ, ਮੈਂ ਨਹੀਂ ਵਸਣ ਦੇਣ ਦੀ, ਹੁਣ ਮੇਰਾ ਕਸੂਰ ਕੱਢ ਦੋ ਸਾਰਾ।
ਤੇਰਾ ਕਸੂਰ ਕੱਢ ਦੋ। ਜਾ ਉੱਠ ਕੇ ਤੇ ਰੋਟੀ ਪਕਾ ਪਹਿਲਾਂ।
ਮੇਰੇ ਕੋਲ ਨਹੀਂ ਪੱਕਦੀ ਰੋਟੀ, ਸਿੱਧੀ ਗੱਲ ਜੀ। ਮੈਂ ਰੋਟੀ ਕਦੇ ਵਾਸਤੇ ਪਕਾਵਾਂ? ਮੈਂ ਨੌਕਰਾਣੀ ਲੱਗੀ ਆ ਕਿ ਮੈਂ ਤੁਹਾਡੀਆਂ ਰੋਟੀਆਂ ਪਕਾ ਕੇ ਦੇਈ ਜਾਵਾਂ, ਕੰਮ ਕਰੀ ਜਾਵਾਂ? ਤੇ ਜਿਹੜੀ ਚੀਜ਼ ਦੀ ਮੈਨੂੰ ਲੋੜ ਉਹ ਨਾ ਤੁਸੀਂ ਲਿਆ ਕੇ ਦਿਓ।
ਤੂੰ ਉਹਨਾਂ ਨੂੰ ਜਵਾਬ ਦਿੱਤਾ ਵਾ ਜੇ ਫੋਨ ਕਰਕੇ ਕਿ ਨਹੀਂ ਦਿੱਤਾ, ਕਿ ਮੈਂ ਫੋਨ ਕਰਾਂ ਉਹਨਾਂ ਨੂੰ?
ਕੋਈ ਗੱਲ ਨਹੀਂ ਆ, ਤੁਸੀਂ ਪੈਸੇ ਨਾ ਦਿਓ ਹਾਂ, ਮੈਂ ਤੇ ਕਿਤੇ ਨਾ ਕਿਤੋਂ ਹੱਲ ਕਰੂੰਗੀ ਹੁਣ। ਮੇਰੇ ਤਾਂ ਹੁਣ ਸਿਰ ਤੇ ਪਈ ਆ
ਕਿੱਥੋਂ ਹੱਲ ਕਰ ਲੈਣਾ ਵਾ ਤੂੰ ਮੈਨੂੰ ਦੱਸ?
ਵੀ ਮੇਰਾ ਤੇ ਭਰਾ ਵਾ, ਮੈਨੂੰ ਤਾਂ ਦੁੱਖ ਵਾ ਦਾ, ਤੁਹਾਨੂੰ ਕਾਹਦਾ ਦੁੱਖ ਵਾ?
ਤੁਹਾਨੂੰ ਆਪਣੀ ਭੈਣ ਦਾ ਆਉਂਦਾ ਨਾ,
ਭਰਾ ਨੇ ਉਦੋਂ ਦੇ ਸਾਨੂੰ ਪੁੱਛਿਆ ਨਾ ਜਦੋਂ ਮੁੰਡੇ ਦਾ ਕੰਮ ਬਣਾਉਂਦਾ ਫਿਰਦਾ ਸੀ ਵੀ ਇੰਨੇ ਪੈਸੇ ਭਾਜੀ ਲੱਗਣੇ ਆ।
ਸਾਰਾ ਕੁਝ ਪੁੱਛਦਾ ਰਿਹਾ ਵਾ, ਤੁਹਾਨੂੰ ਉਹਦਾ ਇੱਜ਼ਤ ਰਾਸ ਨਹੀਂ ਆਉਂਦੀ।
ਪੁੱਛਦਾ ਰਿਹਾ ਵਾ, ਤੈਨੂੰ ਪੁੱਛਦਾ ਹੋਊਗਾ ਤੇ ਫਿਰ ਦੇ ਦੇ ਪੈਸੇ ਉਹਨੂੰ, ਮੇਰੇ ਕੋਲ ਤੇ ਹੈ ਨਹੀਂ ਆ।
ਆ ਤੇ ਮੇਰੇ ਕੋਲ ਨਹੀਂ ਪੱਕਦੀ ਰੋਟੀ, ਪਕਾ ਕੇ ਤੇ ਖਾਂਦੇ ਰਹੋ। ਕਿੱਡਾ ਇਹਨਾਂ ਨੇ ਕੰਮ ਫੜਿਆ ਵਾ। ਕੋਈ ਗੱਲ ਨਹੀਂ ਆ, ਹੁਣ ਜਿੱਦਾਂ ਚੱਲੋਗੇ ਨਾ ਮੈਨੂੰ ਵੀ ਉਦਾਂ ਚੱਲਣਾ ਪੈਣਾ ਵਾ। ਬਥੇਰੀ ਇੱਜ਼ਤ ਕਰਕੇ ਵੇਖ ਲਈ ਆ। ਮੈਂ ਸੋਚਿਆ ਸੀ ਵੀ ਚੱਲ ਕੋਈ ਗੱਲ ਨਹੀਂ ਆ, ਮੇਰਾ ਸਾਥ ਦੇਣਗੇ, ਬੜਾ ਮਾਣ ਸੀ ਇਹਨਾਂ ਤੇ, ਪਰ ਨਾ, ਇਹਨਾਂ ਦੇ ਦੁਸ਼ਮਣਾਂ ਨਾਲੋਂ ਵੀ ਭੈੜੀ ਕਰਕੇ ਛੱਡੀ ਆ ਮੇਰੇ ਨਾਲ। ਕੋਈ ਗੱਲ ਨਹੀਂ ਆ, ਹੁਣ ਇਦਾਂ ਹੀ ਚੱਲੂਗੀ ਮੈਂ ਵੀ। ਰੋਟੀ ਨਾ ਅੱਜ ਮੈਂ ਪਕਾਈ।
ਹਾਏ ਹਾਏ, ਕਿਸ ਤਰ੍ਹਾਂ ਖਲਾਰਾ ਪਿਆ ਵਿਹੜੇ 'ਚ। ਸੰਦੀਪ, ਕਿੱਥੇ ਗਿਆ ਵਾ ਦਲਜੀਤ?
ਮੰਮੀ, ਮੈਨੂੰ ਕੀ ਪਤਾ ਕਿੱਥੇ ਗਏ ਆ।
ਰੋਟੀ ਰਾਟੀ ਖਾਧੀ ਕਿ ਨਹੀਂ ਉਹਨੇ?
ਮੈਨੂੰ ਕਿਸੇ ਦਾ ਠੇਕਾ ਨਹੀਂ ਹੈਗਾ, ਕੋਈ ਰੋਟੀ ਖਾਵੇ ਜਾਂ ਨਾ ਖਾਵੇ।
ਠੇਕਾ ਕਿਹਦਾ ਲਿਆ ਵਾ? ਜੇ ਤੂੰ ਸਾਡਾ ਨਹੀਂ ਲਿਆ ਤੇ ਕਿਹਦਾ ਲਿਆ ਠੇਕਾ ਤੂੰ?
ਤੇ ਅੱਗੇ ਮੈਨੂੰ ਪੁੱਛ ਕੇ ਜਾਂਦੇ ਆ ਕਿ ਸੰਦੀਪ ਮੈਂ ਇੱਥੇ ਚੱਲਿਆ ਵਾਂ।
ਤਾਂ ਕੂੜਾ ਵੀ ਉਤਰਾ ਹੀ ਖਿਲਰਿਆ ਕਿਤੇ, ਝਾੜੂ ਵੀ ਨਹੀਂ ਲੱਗਾ ਤੇਰੇ ਕੋਲ ਕਿਤੇ।
ਮੈਂ ਮੰਮੀ ਇੱਕ ਵਾਰੀ ਝਾੜੂ ਲਾਤਾ ਵਾ, ਹੁਣ ਪੱਤੇ ਫੇਰ ਖਿੱਲਰ ਗਏ ਆ। ਬਾਰ-ਬਾਰ ਮੈਂ ਇਸੇ ਕੰਮ ਤੇ ਰਿਹਾ ਕਰਾਂ ਨਾ?
ਤੇ ਬਾਰ ਬਾਰ ਤੇ ਸਿਆਪਾ ਤੁਹਾਡਾ, ਨਾਲੇ ਮੈਂ ਬਾਹਰ ਕਰਾਂ ਤੇ ਨਾਲੇ ਮੈਂ ਘਰ ਕਰਾਂ ਤੁਹਾਡਾ ਆਣ ਕੇ।
ਤੇ ਮੇਰਾ ਕੰਮ ਕਰਨ ਡੇ ਆ, ਕਿੱਡਾ ਅਹਿਸਾਨ ਕਰਨ ਡੇ ਆ। ਕਰਦੇ ਰਹੋ ਕਰਨਾ ਵਾ ਤੇ। ਕੋਈ ਗੱਲ ਨਹੀਂ, ਲੱਗ ਜਾਣਾ ਪਤਾ ਜਦੋਂ ਰਸੋਈ 'ਚ ਵੀ ਕੰਮ ਕਰਨਾ ਪਿਆ। ਭਾਂਡੇ ਪਏ ਆ ਨਾ, ਕਰੋ ਸਾਫ਼, ਮੇਰੇ ਕੋਲ ਤਾਂ ਨਹੀਂ ਹੁੰਦੇ।
ਸੰਦੀਪ, ਮੰਮੀ ਕਿੱਥੇ ਆ?
ਨਹੀਂ, ਮੈਂ ਸਾਰੇ ਟੱਬਰ ਦਾ ਠੇਕਾ ਲਿਆ ਵਾ? ਕਦੇ ਮੰਮੀ ਆ ਜਾਂਦੇ ਆ, ਦਲਜੀਤ ਕਿੱਥੇ ਆ? ਕਦੀ ਦਲਜੀਤ ਆ ਜਾਂਦਾ, ਮੰਮੀ ਕਿੱਥੇ ਆ? ਮੈਨੂੰ ਨਹੀਂ ਪਤਾ ਮੰਮੀ ਕਿੱਥੇ ਆ, ਅੰਦਰ ਜਾ ਕੇ ਵੇਖ ਲਓ।
ਤੈਨੂੰ ਪਤਾ ਨਹੀਂ ਬੋਲਣ ਦੀ ਅਕਲ ਕਦੋਂ ਆਉਣੀ ਆ। ਮੰਮੀ, ਮੰਮੀ ਕਿੱਥੇ ਆ?
ਆ ਮੈਂ ਕਿਹਾ ਦਲਜੀਤ।
ਉਹ ਇਧਰ ਆਓ, ਮੇਰੀ ਗੱਲ ਸੁਣੋ ਮਾੜੀ ਜੀ। ਕੀ ਕਰਨ ਡੇ?
ਕੁਝ ਨਹੀਂ, ਭਾਂਡੇ ਡਈ ਸਾਫ਼ ਕਰਨ।
ਤੁਸੀਂ ਭਾਂਡੇ ਸਾਫ਼ ਕਰਨ ਡੇ ਹੋ, ਉਹ ਬਾਹਰ ਜੈਲਦਾਰੀ ਨੂੰ ਬਿਠਾ ਲਿਆ, ਉਹਨੂੰ ਕਹਿਣਾ ਸੀ।
ਮੈਂ ਭਰਾਵਾ ਉਹ ਨਹੀਂ ਆਖੇ ਲੱਗਦੀ, ਉਹ ਆਂਹਦੀ ਮੇਰੇ ਕੋਲ ਨਹੀਂ ਹੁੰਦਾ ਕੁਛ ਵੀ।
ਉਹਨੂੰ ਮੈਂ ਪੁੱਛਿਆ ਮਾੜਾ ਜਿਹਾ ਕਿਤੇ ਕਿ ਮੰਮੀ ਕਿੱਥੇ ਆ, ਅੱਗੋਂ ਉੱਡ ਕੇ ਪੈ ਗਈ।
ਮੈਂ ਸਗੋਂ ਪੁੱਛਣ ਡਈ, ਮੈਂ ਕਿਹਾ ਦਲਜੀਤ ਕਿੱਥੇ ਗਿਆ ਵਾ? ਆਂਦੀ ਮੈਨੂੰ ਕੀ ਪਤਾ ਸੀ, ਉੱਡ ਕੇ ਪੈ ਗਈ ਗਾੜੀਆਂ ਮੈਨੂੰ। ਮੈਂ ਚੁੱਪ ਕਰਕੇ ਰਸੋਈ ਨੂੰ ਆ ਗਈ ਫਿਰ। ਚੱਲ ਇਹ ਤੂੰ ਗੱਲ ਛੱਡ, ਤੇ ਕੱਲ ਸੰਦੀਪ ਕੋ ਬੋਲਣ ਡਈ ਤੇਰੇ ਨਾਲ ਪੈਸਿਆਂ ਤੋਂ, ਕੀ ਗੱਲ ਹੋਈ ਸੀ?
ਮੰਮੀ, ਗੱਲ ਕੀ ਹੋਣੀ ਆ, ਭਾਬੀ ਉਹਦੀ ਦਾ ਫੋਨ ਆਇਆ ਸੀ, ਪੈਸੇ ਮੰਗਣ ਦੀ ਸੀ, ਕਹਿੰਦੀ ਤਿੰਨ ਚਾਰ ਲੱਖ ਰੁਪਇਆ ਚਾਹੀਦਾ ਵਾ, ਸਾਡੀ ਮਦਦ ਕਰ ਦਿਓ।
ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਪੈਸੇ ਮੰਗਦੇ? ਤੁਸੀਂ ਵੀ ਵਿਆਹ ਕੀਤਾ, ਅਸੀਂ ਵੀ ਕੀਤਾ, ਨਹੀਂ ਤੇ ਅਸੀਂ ਕਿੱਥੋਂ ਦੇਈਏ ਇਹਨੂੰ ਪੈਸੇ? ਇੰਨਾ ਉਹਦੇ ਨੇ ਬੋਲ ਕੇ ਗਈ ਆ, ਉਹਦੇ ਨੇ ਇਹਨੂੰ ਸ਼ਰਮ ਨਹੀਂ ਆਈ ਮਾਸਾ ਬੋਲਦੀ ਨੂੰ ਇੱਥੇ? ਫੇਰ ਵੀ ਉਹਨੇ ਇੱਥੇ ਹੀ ਵਸਣਾ ਸੀ, ਭਾਵੇਂ ਉਹ ਚੰਗੀ ਵਸਣ ਡਈ ਭਾਵੇਂ ਮਾੜੀ ਵਸਣ ਡਈ ਸੀ ਉਹ।
ਮੰਮੀ, ਇਹਨਾਂ ਨੂੰ ਇਹ ਨਹੀਂ ਪਤਾ ਵੀ ਕੱਲ੍ਹ ਨੂੰ ਰਿਸ਼ਤੇਦਾਰਾਂ ਦੀ ਲੋੜ ਪੈ ਜਾਂਦੀ ਆ।
ਪਰ ਉਹਨਾਂ ਨੂੰ ਲੋੜ ਕਾਹਦੀ ਆ? ਉਹਨਾਂ ਦੇ ਇਹੋ ਹੀ ਆ ਵੀ ਸਾਨੂੰ ਹੁਣ ਪੈਸੇ ਮਿਲ ਜਾਣ ਤੇ ਫੇਰ ਵਾ, ਤੇ ਅਸੀਂ ਕਿੱਥੋਂ ਦੇਈਏ ਪੈਸੇ ਇਹਨਾਂ ਨੂੰ?
ਮੰਮੀ, ਤੁਸੀਂ ਛੱਡੋ ਗੱਲ, ਮੈਂ ਠੋਕ ਕੇ ਜਵਾਬ ਦਿੱਤਾ ਉਹਨਾਂ ਨੂੰ। ਮੈਂ ਪੈਸੇ ਨਹੀਂ ਮਿਲਣੇ।
ਚੰਗਾ ਕੀਤਾ ਦੇ ਆਇਆ ਵਾ ਤੇ ਵੀ ਚੰਗਾ ਕੀਤਾ ਦਿੱਤਾ ਜਵਾਬ ਤੇ।
ਮੈਂ ਤਾਂ ਉਸ ਵੇਲੇ ਫੋਨ ਕੱਟਤਾ ਸੀ।
ਮੁੜ ਕੇ ਮੰਗਣਗੇ ਤੇ ਨਾ।
ਬਾਅਦ ਚ ਆਈ ਸੰਦੀਪ ਮੇਰੇ ਵੱਲ, ਉਹਨੂੰ ਮੈਂ ਇਦਾਂ ਹੀ ਕਹਤਾ ਫਿਰ ਮੈਂ ਆਪਾਂ ਨਹੀਂ ਦੇਣੇ ਪੈਸੇ।
ਉਦਾਂ ਨੂੰ ਕਿਤੇ ਕੰਮ ਨਹੀਂ ਕਰਦੀ, ਕਾਰ ਨਹੀਂ ਕਰਦੀ ਤੇ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਠੀਕ ਠਾਕ ਜੀ? ਅੱਛਾ ਅੱਛਾ, ਵਿਆਹ ਆ ਗਿਆ ਵਾ, ਮੌਜਾਂ ਲੱਗ ਗਈਆਂ ਫਿਰ। ਚੱਲ ਸੂਟ ਸਾਟ ਸਵਾਉਂਦੇ ਆ ਫਿਰ, ਵਧੀਆ ਹੋ ਗਿਆ। ਚਲੋ ਕੋਈ ਨਹੀਂ, ਆਵਾਂਗੇ। ਆਹ ਤਾਂ ਸੱਚੀ ਬੜੀ ਸੋਹਣੀ ਤੁਸੀਂ ਖਬਰ ਸੁਣਾਈ ਆ। ਕੋਈ ਨਹੀਂ, ਮੈਂ ਵੀ ਨਿਆਣਿਆਂ ਨੂੰ ਦੱਸਣੀ ਆ, ਨਾਲੇ ਵਧਾਈ ਹੋਏ ਤੈਨੂੰ ਬਹੁਤੀ ਬਹੁਤੀ। ਚੱਲ ਕੋਈ ਨਹੀਂ, ਆਵਾਂਗੇ, ਨਾਲੇ ਅਸੀਂ ਸਾਰੇ ਜਣੇ ਆਵਾਂਗੇ। ਚੰਗਾ ਫਿਰ। ਚੱਲ ਇੱਦਾਂ ਕਰਨੀ, ਹੁਣ ਦਲਜੀਤ ਨੂੰ ਆਵਾਜ਼ ਮਾਰਨੀ ਆ। ਦਲਜੀਤ, ਵੇ ਦਲਜੀਤ!
ਹਾਂਜੀ।
ਵੇ ਉਰੇ ਆ।
ਕੰਮ ਹੀ ਕੋਈ?
ਕੰਮ ਹੀ ਥੋੜ੍ਹਾ ਜਿਹਾ, ਆ ਥੱਲੇ।
ਆ ਗਿਆ, ਆ ਗਿਆ। ਮੰਮੀ।
ਆ ਜਾ।
ਸੁੱਖ ਵਾ?
ਨਹੀਂ, ਸੌਖੀ ਆ।
ਹਾਂਜੀ।
ਫੋਨ ਆਇਆ ਤੇਰੀ ਮਾਸੀ ਦਾ।
ਅੱਛਾ।
ਤੇ ਵਿਆਹ ਦੇ ਦਿੱਤਾ ਉਹਨੇ ਕੁੜੀ ਦਾ।
ਲੈ, ਇਹ ਤੇ ਵਧੀਆ, ਹੋਰ ਕੀ ਚਾਹੀਦਾ?
ਆਹੋ।
ਵਿਆਹ ਆ ਗਿਆ ਉਹਦੇ।
ਤੇ ਕਹਿੰਦੀ ਤਿਆਰੀਆਂ ਕਰੋ ਵਿਆਹ ਦੀਆਂ।
ਤੇ ਕਰਨੀਆਂ ਹੋਰ ਕਰਨੀਆਂ ਨਹੀਂ ਆ।
ਲੀੜਾ ਕੱਪੜਾ ਸਵਾਈਏ ਹੁਣ ਤੇ ਫਿਰ ਵਿਆਹ ਵੇਖੀਏ।
ਹੈ ਕਦੋਂ ਦਾ ਵਿਆਹ?
ਦਸ ਕੁ ਦਿਨ ਰਹਿ ਗਏ ਵਿਆਹ ਦੇ ਵਿੱਚ, ਆਹੋ ਗਿਆਰਾਂ ਬਾਰਾਂ ਤਰੀਕ ਦਾ ਹੀ ਉਹ।
ਤੇ ਵਧੀਆ ਫਿਰ, ਹੋਰ ਕੀ ਚਾਹੀਦਾ ਵਾ?
ਆਹੋ, ਤੇ ਮੈਂ ਕਿਹਾ ਕੱਪੜੇ ਕੁਪੜੇ ਲੈ ਆਈਏ ਜਾ ਕੇ, ਤੇ ਉਹ ਫਿਰ ਮਹਾਂ ਸੀਤੇ ਜਾਣੇ ਉਦੋਂ ਨੂੰ।
ਕੀ ਹੋ ਗਿਆ ਮਾਤਾ?
ਦਲਜੀਤ, ਮੈਂ ਤਾਂ ਉਹਨਾਂ ਨੇ ਸਾਰੇ ਟੱਬਰ ਨੂੰ ਕਿਹਾ ਵਾ ਉਹਨਾਂ ਨੇ ਵੀ ਸਾਰੇ ਜੀ ਆਇਓ, ਤੇ ਇਹਦਾ ਮਹਾਰਾਣੀ ਦਾ ਪਤਾ ਨਹੀਂ ਹੁਣ ਜਾਂਦੀ ਆ ਕਿ ਨਹੀਂ ਜਾਂਦੀ।
ਹਾਂਜੀ।
ਜੇ ਨਾ ਨਾਲ ਸਾਡੇ ਤੁਰੀ ਤੇ ਬੜੀ ਨਮੋਸ਼ੀ ਵਾਲੀ ਗੱਲ ਵਾ।
ਮ- ਮੰਮੀ, ਨਾ ਜਾਓਗੀ ਸਾਨੂੰ ਕੀ ਆ? ਅਸੀਂ ਦੋਵੇਂ ਮਾਂ ਪੁੱਤ ਚੱਲ ਜਾਂਗੇ।
ਜਾਣ ਨੂੰ ਤੇ ਜਾਵਾਂਗੇ ਅਸੀਂ ਤੇ, ਪਰ ਇਹਦਾ ਫਰਜ਼ ਬਣਦਾ ਵਾ ਨਾਲ ਤੁਰਨ ਦਾ।
ਇੱਕ ਵਾਰੀ ਪੁੱਛ ਕੇ ਵੇਖ ਲਓ ਕੀ ਕਹਿੰਦੀ ਆ, ਫਿਰ ਫਿਰ ਵੇਖ ਲਾਂਗੇ ਫਿਰ ਕੀ ਕਰਨਾ, ਹੋਰ ਕੀ ਕਰਨਾ।
ਆਹ ਫਿਰ ਛੱਡ ਜਾਂਗੇ ਘਰੇ ਫਿਰ ਇਹਨੂੰ। ਦਲਜੀਤ, ਇੰਨੀ ਗੱਲ ਤੂੰ ਤਾਂ ਮੈਨੂੰ ਕਹਿ ਤੀ ਆ, ਤੇ ਨਵਾਂ ਨਵਾਂ ਤੁਹਾਡਾ ਵਿਆਹ ਹੋਇਆ ਵਾ, ਜੇ ਇਹ ਨਾ ਜਾਵੇਗੀ ਤੇ ਕੀ ਕਹਿਣਗੇ ਸਾਨੂੰ ਰਿਸ਼ਤੇਦਾਰ ਉੱਥੇ ਵੀ ਅਜੇ ਕੱਲ੍ਹ ਵਿਆਹੀ ਆਈ ਹੈ ਤੇ ਇਹਨਾਂ ਨਾਲ ਨਹੀਂ ਲਿਆਂਦੀ। ਦਲਜੀਤ, ਜੇ ਨਾ ਸਾਡੇ ਨਾਲ ਜਾਊਗੀ ਤੇ ਅਸੀਂ ਲੋਕਾਂ ਨੂੰ ਜਵਾਬ ਕੀ ਦੇਵਾਂਗੇ ਵੀ ਅਜੇ ਕੱਲ੍ਹ ਵਿਆਹੀ ਹੈ ਤੇ ਅੱਜ ਅੱਜ ਇਹਨਾਂ ਦੇ ਨਾਲ ਨਹੀਂ ਤੁਰੀ ਉਹ।
ਮੰਮੀ, ਜੇ ਆਹ ਗੱਲ ਵਾ ਨਾ ਤੇ ਕੋਈ ਗੱਲ ਨਹੀਂ, ਇਹਨੂੰ ਕਹਿ ਦਿੰਨੇ ਆ ਵੀ ਤਿਆਰ ਹੋ ਜੀ ਤੂੰ ਵੀ ਫਿਰ। ਹੋਰ ਕੀ ਕਰਨਾ?
ਅੜੀ ਦੀ ਅੜੀ ਦੀ ਬੜੀ ਪੱਕੀ ਆ ਨਾ ਉਹਨੇ ਜਦ ਮ
ਉਹ ਮਨਾ ਲਾਂਗੇ, ਕੋਈ ਗੱਲ ਨਹੀਂ, ਇਹ ਕਿੱਡੀ ਕੀ ਗੱਲ ਵਾ। ਵਿਆਹ ਜਾਣ ਨੂੰ ਨਾ ਉਹਨੇ ਤਿਆਰ ਹੋ ਜਾਣਾ ਵਾ, ਫਿਰਨ ਤੁਰਨ ਨੂੰ ਸ਼ੇਰ ਵਾ ਉਹ।
ਚੱਲ ਵੇਖ ਲੈਂਦੇ ਪੁੱਛ ਕੇ ਉਹਨੂੰ ਕੀ ਆਂਦੀ ਆ।
ਕਹਿਣਾ ਉਹਨੇ ਕੀ ਆ, ਮੰਨ ਜਾਣਾ ਵਾ ਉਹਨੇ।
ਕਰੋ ਹਾਂ ਵਿਆਹ ਦੀਆਂ ਤਿਆਰੀਆਂ, ਕੋਈ ਗੱਲ ਨਹੀਂ, ਤੁਹਾਡੀ ਆਖਰੀ ਇੱਛਾ ਵੀ ਨਾ ਛੇਤੀ ਪੂਰੀ ਹੋ ਜਾਣੀ ਹੈ।